ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਪੰਜਾਬ ਸਰਕਾਰ ਤੋਂ ਇਲਾਵਾ ਸਮਾਜ ਸੇਵੀ ਸੰਸਥਾਵਾਂ ਦਾ ਵੀ ਵੱਡਾ ਯੋਗਦਾਨ ਹੈ ਤੇ ਗੜ੍ਹਸ਼ੰਕਰ ਦੇ ਪਿੰਡ ਪੱਦੀ ਸੂਰਾ ਸਿੰਘ ਵਿਖੇ ਸ਼ਹੀਦ ਭਗਤ ਸਿੰਘ ਫੁੱਟਬਾਲ ਅਕੈਡਮੀ ਪੋਸੀ ਦੇ ਵੱਲੋਂ ਪਿੰਡ ਦੇ ਵਿੱਚ ਨਸ਼ਿਆਂ ਤੋਂ ਜਾਗਰੂਕ ਕਰਨ ਦੇ ਲਈ ਅਭਿਆਨ ਚਲਾਇਆ ਗਿਆ। ਜ਼ਿਕਰਯੋਗ ਹੈ ਕਿ ਸ਼ਹੀਦ ਭਗਤ ਸਿੰਘ ਫੁੱਟਬਾਲ ਅਕੈਡਮੀ ਪੋਸੀ ਪਿਛਲੇ ਛੇ ਸਾਲਾਂ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਸੰਦੀਪ ਸਿੰਘ ਬੈਂਸ ਤੇ ਉਹਨਾਂ ਦੀ ਪਤਨੀ ਕੁਲਵਿੰਦਰ ਕੌਰ, ਜੋ ਕਿ ਬੱਚਿਆਂ ਨੂੰ ਮੁਫਤ ਦੇ ਵਿੱਚ ਫੁੱਟਬਾਲ ਦੀ ਟ੍ਰੇਨਿੰਗ ਦੇ ਰਹੇ ਨੇ। ਜਾਣਕਾਰੀ ਦਿੰਦਿਆਂ ਸੰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਮੇਨ ਮਕਸਦ ਲੋਕਾਂ ਨੂੰ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ ਤੇ ਸਪੋਰਟਸ ਦੇ ਨਾਲ ਜੋੜ ਕੇ ਇੱਕ ਚੰਗਾ ਇਨਸਾਨ ਬਣਾਉਣਾ ਹੈ। ਉਹਨਾਂ ਦੱਸਿਆ ਕਿ ਇਸ ਫੁੱਟਬਾਲ ਅਕੈਡਮੀ ਦੇ ਵਿੱਚ ਪਿੰਡ ਵਾਸੀਆਂ ਦੇ ਨਾਲ ਨਾਲ ਐਨ ਆਰ ਆਈ ਵੀਰਾਂ ਦਾ ਵੀ ਵੱਡਾ ਯੋਗਦਾਨ ਹੈ, ਜਿਨ੍ਹਾਂ ਦੀ ਬਦੌਲਤ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ ਹੈ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੈਂ ਪੰਜਾਬ ਪੁਲਿਸ ਵਿੱਚ ਬਤੌਰ ਐਸਆਈ ਜੌਬ ਕਰਦਾ ਜੀ ਅਤੇ ਮੈਂ ਆਪਣੇ ਪਿੰਡ ਵਿੱਚ ਫੁੱਟਬਾਲ ਅਕੈਡਮੀ ਚਲਾਉਂਦਾ, ਜਿੱਦਾਂ ਤੁਸੀਂ ਪਹਿਲਾਂ ਵੀ ਸਾਡੀ ਕਈ ਵਾਰ ਕਵਰਿੰਗ ਕੀਤੀ ਹੈ। ਅਤੇ ਸਾਡਾ ਮੇਨ ਮਕਸਦ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਜੀ ਅਤੇ ਜਿਹੜੇ ਚੰਗੇ ਇਨਸਾਨ ਬਣਨਾ, ਸਪੋਰਟਸ ਨਾਲ ਜੁੜੂਗੇ ਤਾਂ ਚੰਗੇ ਇਨਸਾਨ ਆਪਣੇ ਆਪ ਬਣੂਗੇ। ਅਤੇ ਕੇਵਲ ਸਰ ਹੁਣੀ ਸ- ਹਰ ਸਾਲ ਇੱਥੇ ਇੱਕ ਇੱਦਾਂ ਫੰਕਸ਼ਨ ਕਰਾਉਂਦੇ ਕਿ ਜਿਹੜਾ ਬੱਚਿਆਂ ਨੂੰ ਅਵੇਅਰ ਕਰਨ ਕਿ ਨਸ਼ਿਆਂ ਤੋਂ ਕਿੱਦਾਂ ਬਚਣਾ, ਫਿਟਨੈਸ ਲਈ ਇਹਨਾਂ ਦਾ ਬਹੁਤ ਬੜਾ ਉਪਰਾਲਾ ਹੁੰਦਾ। ਅਤੇ ਇਹਨਾਂ ਦੇ ਅੱਜ ਸੱਦੇ 'ਤੇ ਅਸੀਂ ਆਏ ਹਾਂ, ਜਾਂ ਅੱਜ ਸਾਰੇ ਪਿੰਡ ਦੇ ਵਿੱਚ ਇੱਕ ਕ੍ਰਾਸ ਕੰਟਰੀ ਟਾਈਪ ਬੱਚੇ ਲਾਊਗੇ ਜੀ, ਅਤੇ ਜੋ ਹੋਰ ਬੱਚਿਆਂ ਨੂੰ ਵੀ ਅਤੇ ਹੋਰ ਜਿਹੜੇ ਵੀ ਫਿਟਨੈਸ ਦਾ ਆਪਣੇ ਧਿਆਨ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਇਹਦਾ ਫਾਇਦਾ ਮਿਲ ਸਕੇ। ਧੰਨਵਾਦ ਜੀ।
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ, ਪਿੰਡ ਪੋਸੀ ਤੋਂ ਜੀ। ਅਸੀਂ ਬੱਚਿਆਂ ਨੂੰ ਫੁੱਟਬਾਲ ਦੀ ਟ੍ਰੇਨਿੰਗ ਦੇ ਰਹੇ ਹਾਂ ਅਤੇ ਅਸੀਂ ਚਾਹੁੰਦੇ ਕਿ ਬੱਚੇ ਨਸ਼ਿਆਂ ਤੋਂ ਦੂਰ ਹੋਣ ਅਤੇ ਨਸ਼ਿਆਂ ਤੋਂ ਦੂਰ ਹੋਣ ਦੇ ਨਾਲ ਬੱਚੇ ਫਿਜ਼ੀਕਲ ਐਕਟੀਵਿਟੀ ਕਰੂਗੇ ਅਤੇ ਉਹਦੇ ਨਾਲ ਉਹਨਾਂ ਦੇ ਮੈਂਟਲੀ ਵੀ ਸ਼ਾਰਪ ਹੋਣਗੇ ਅਤੇ ਫਿਜ਼ੀਕਲ ਵੀ ਫਿੱਟ ਹੋਣਗੇ। ਅਤੇ ਅੰਕਲ ਜੀ ਦਾ ਸਾਨੂੰ ਬਹੁਤ ਸਪੋਰਟ ਮਿਲਦੀ ਹੈ। ਅਸੀਂ ਐਥਲੈਟਿਕਸ ਦੇ ਲਈ ਵੀ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਕੁਛ ਐਥਲੈਟਿਕਸ ਵੀ ਕਰਨ, ਕਿਉਂਕਿ ਫੁੱਟਬਾਲ ਤਾਂ ਅਸੀਂ ਕਰਵਾਉਂਦੇ ਹੀ ਹਾਂ ਅਤੇ ਅੰਕਲ ਹੁਣੀ ਸਾਡੇ ਨਾਲ ਐਥਲੈਟਿਕਸ ਦਾ ਲਈ ਵੀ ਜੁੜੇ ਆ ਅਤੇ ਇਹ ਸਾਡੀ ਕਾਫੀ ਹੈਲਪ ਵੀ ਕਰਦੇ ਆ ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਰਲ ਕੇ ਅਤੇ ਐਥਲੈਟਿਕਸ ਨੂੰ ਵੀ ਅਤੇ ਫੁੱਟਬਾਲ ਨੂੰ ਨਾਲ ਲੈ ਕੇ ਚੱਲੀਏ।